ਕਰੋ Check ਤੇ ਦੱਸੋ ਬਈ, ਚੇਤਕ ਦੀ ਲੁੱਕ ਦੇਖੋ ਤੇ ਦੱਸੋ ਵੀ ਇਹ ਪੇਂਟ ਦੇ ਵਿੱਚ ਤੁਹਾਨੂੰ ਚੇਤਕ ਸਕੂਟਰ ਹੈਗਾ ਕਿਵੇਂ ਲੱਗ ਰਿਹਾ। ਟਾਇਰ ਵੀ ਪੂਰੇ ਘੈਂਟ ਪਾਏ ਨੇ ਆਪਾਂ ਨੇ, ਕਿਉਂਕਿ ਤੁਹਾਨੂੰ ਬਹੁਤ ਘੱਟ ਮਿਲਣਗੇ ਇਹ ਗੁੱਡੀ ਦੇ ਵਿੱਚ ਟਾਇਰ। ਤੇ ਇਹਦਾ ਕੱਲਾ ਕੱਲਾ ਸਮਾਨ ਆਪਾਂ ਵਧੀਆ ਤਰੀਕੇ ਨਾਲ ਪਾਇਆ, ਲਿਆ ਕੇ ਸਪੈਸ਼ਲੀ ਕੱਲੀ ਕੱਲੀ ਆਈਟਮ ਰੀਝਾਂ ਨਾਲ ਲਿਆ ਕੇ ਕੀਤੀ ਤਿਆਰ ਗੱਡੀ, ਦੇਖ ਸਕਦੇ ਹੋ ਬਈ। ਕਿਉਂਕਿ ਜਿਹੜੀ ਵੀ ਚੀਜ਼ ਹੁੰਦੀ ਆਪਾਂ ਨਾ ਵੀਡੀਓ ਦੇ ਵਿੱਚ ਦਿਖਾ ਦਿੰਦੇ ਹਾਂ, ਜਿਵੇਂ ਕਿ ਆਪਣੀ ਲਾਈਵ ਵੀਡੀਓ ਚੱਲਦੀ ਆ। ਦੇਖੋ ਹੈਡਲਾਈਟ ਦੇਖੋ ਪਹਿਲਾਂ ਵੀ, ਵਧੀਆ ਕੰਪਨੀ ਲਾਈਟ ਲਾਈ ਆਪਾਂ। ਜਿਹੜਾ ਲੋਗੋ ਹੈ ਉਹਦੇ ਵਿੱਚ ਵੀ ਦੇਖ ਸਕਦੇ ਹੋ, ਸਪੈਸ਼ਲੀ ਦਾਣੇ ਇਹ ਚਮਕਦੇ ਨੇ, ਨਹੀਂ ਤੁਹਾਨੂੰ ਸਿੰਪਲ ਲੋਗੋ ਮਿਲਣਗੇ। ਇਹਦੇ ਵਿੱਚ ਜਿਹੜਾ ਮੀਟਰ ਹੈ ਉਹ ਵੀ ਆਪਾਂ ਸਪੈਸ਼ਲ ਲਾਇਆ ਬਈ, ਦੇਖ ਸਕਦੇ ਹੋ। ਸਾਰਾ ਪੇਂਟ Check ਕਰ ਸਕਦੇ ਹੋ ਤੇ ਸਾਰਾ ਸਕੂਟਰ ਤੁਹਾਨੂੰ ਦਿਖਾਉਂਦੇ ਆ। ਲੈ ਵੀ ਰਿਪੋਰਟ ਜ਼ਰੂਰ ਦਿਓ ਬਾਈ, ਜਿੰਨੇ ਵੀਰ ਸਾਡੇ ਵੀਡੀਓ ਦੇ ਵਿੱਚ ਜੁੜੇ ਹੋਏ ਨੇ ਲਾਈਵ ਦੇ ਵਿੱਚ, ਤੇ ਕਿੱਥੋਂ ਕਿੱਥੋਂ ਜੁੜੇ ਹੋਏ ਨੇ ਸਾਨੂੰ ਕਮੈਂਟ ਕਰਕੇ ਦੱਸਿਓ ਜ਼ਰੂਰ। ਆਹ ਦੇਖੋ, ਆਹ ਚੀਜ਼ ਕਿੰਨੀ ਘੈਂਟ ਲੱਗਦੀ ਹੈ, ਇਹ ਆਪਾਂ ਨਿਕਲ ਦੇ ਵਿੱਚ ਕਰਵਾਈ ਹੈ। ਤੇ ਬੈਕ ਲਾਈਟ ਆ ਜਿਹੜੀ ਆਪਾਂ ਉਹ ਸਪੈਸ਼ਲ ਲਾਈ ਹੈ ਬਾਈ, ਕਰੋ Check. ਸਾਰਾ ਸਕੂਟਰ ਤੁਸੀਂ Check ਕਰ ਸਕਦੇ ਹੋ। ਲੈ ਵੀਡੀਓ ਨੂੰ ਸ਼ੇਅਰ ਕਰ ਦਿਓ, ਤੁਹਾਡੇ ਇੱਕ ਸ਼ੇਅਰ ਕਰਨ ਨਾਲ ਨਾ ਸਾਡਾ ਬਹੁਤ ਵੱਡਾ ਫਾਇਦਾ ਹੋ ਜਾਂਦਾ ਤੇ ਤੁਹਾਡੇ ਵਾਸਤੇ ਆਪਾਂ ਨਵੀਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ, ਕਿਉਂਕਿ ਤੁਹਾਡਾ ਵੀ ਫਾਇਦਾ ਹੋਵੇ ਤੇ ਸਾਡਾ ਵੀ ਫਾਇਦਾ ਹੋਵੇ। ਜਿੰਨੇ ਵੀਰ ਜੁੜੇ ਹੋਏ ਨੇ ਆਪਣੇ ਆਪਣੇ ਪੇਜ ਤੇ ਪ੍ਰੋਫਾਈਲ ਤੇ ਜ਼ਰੂਰ ਸ਼ੇਅਰ ਕਰਿਓ ਬਈ, ਤੇ ਹੋਰਾਂ ਨੂੰ ਆਪਣੇ ਯਾਰ ਦੋਸਤਾਂ ਨੂੰ WhatsApp ਤੇ ਸ਼ੇਅਰ ਕਰ ਦਿਆ ਕਰੋ, ਕਿਉਂਕਿ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਆਪਾਂ ਰੋਜ਼ ਇਸ ਤਰ੍ਹਾਂ ਵੀਡੀਓ ਪਾਉਂਦੇ ਰਹਿੰਦੇ ਹਾਂ। ਤੇ ਹੋਰ ਵੀ ਕੰਮਾਂ ਕਾਰਾਂ ਦੀ ਵੀਡੀਓ ਕਾਫੀ ਹੁੰਦੀਆਂ ਨੇ ਆਪਣੇ ਲਵੇ, ਜਿਹੜੇ ਮਕੈਨੀਕਲ ਕੰਮ ਹੁੰਦੇ ਨੇ ਉਹ ਵੀ ਤੁਸੀਂ ਸਾਡੀ ਵੀਡੀਓ ਦੇਖ ਕੇ ਕਰ ਸਕਦੇ ਹੋ, ਕਿਉਂਕਿ ਜੇ ਸਾਡੀ ਵੀਡੀਓ ਨੂੰ ਸ਼ੇਅਰ ਕਰੋਗੇ, ਤੁਹਾਡੇ ਇੱਕ ਸ਼ੇਅਰ ਕਰਨ ਨਾਲ ਹਰੇਕ ਬਾਈ ਦਾ ਫਾਇਦਾ ਹੋ ਸਕਦਾ ਬਾਈ, ਕਿਉਂਕਿ ਕਦੇ ਨਾ ਕਦੇ ਕੋਈ ਨਾ ਕੰਮ ਫਿੱਟ ਆ ਜਾਂਦਾ ਕਿਸੇ ਦੇ, ਕਿਸ ਤਰ੍ਹਾਂ ਦੀ ਦਿੱਕਤ ਹੁੰਦੀ ਹੈ, ਤੇ ਤੁਸੀਂ ਇੱਕ ਸ਼ੇਅਰ ਕਰ ਦੋਗੇ ਤਾਂ ਸਾਰਿਆਂ ਦੇ ਕੰਮ ਲੋਟ ਆ ਜਾਂਦਾ, ਕਿਸੇ ਨਾ ਕਿਸੇ ਦਾ ਕੰਮ ਆ ਹੀ ਜਾਂਦਾ। ਇਸ ਕਰਕੇ ਅਸੀਂ ਵੀਡੀਓ ਪਾਉਂਦੇ ਹੀ ਰਹਿੰਦੇ ਹਾਂ, ਕਿਉਂਕਿ ਕਿਸੇ ਵੀਰ ਦਾ ਫਾਇਦਾ ਹੋ ਜੇ। ਲੈ ਵੀ ਇਹਦੇ ਵਿੱਚ ਜਿਹੜੀ ਲਾਈਟ ਆਪਾਂ ਉਹ ਸਪੈਸ਼ਲ ਲਾਈ ਆ, ਇਹ ਨਾਰਮਲ ਲਾਈਟ ਨਹੀਂ ਹੈਗੀ। ਤੁਸੀਂ ਦੇਖੋ ਇਹਦੇ ਉੱਪਰ ਲੋਗੋ Check ਕਰ ਸਕਦੇ ਹੋ ਬਈ, ਜੇ ਤੁਹਾਨੂੰ ਦੀਂਦਾ ਤਾਂ ਸ਼ੀਸ਼ੇ ਦੇ ਵਿੱਚ ਦੇਖੋ ਮਿੰਡਾ ਕੰਪਨੀ ਲਾਈਟ ਲਾਈ ਹੈ, ਕਿਉਂਕਿ ਜਿਹੜਾ ਨਿਕਲ ਹੈ ਇਹ ਆਪਾਂ ਦੁਬਾਰੇ ਕਰਵਾਇਆ, ਨਹੀਂ ਬਾਅਦ ਦੇ ਵਿੱਚ ਖਰਾਬ ਹੋ ਜਾਂਦੀ ਹੈ ਇਸ ਤਰ੍ਹਾਂ। ਤੇ ਇਹ ਸਾਰੀ ਚੀਜ਼ਾਂ ਆਪਾਂ ਸਪੈਸ਼ਲੀ, ਜਿਵੇਂ ਆਹ ਢੱਕਣ ਆ ਜਿਹੜਾ ਉਹ ਵੀ ਆਪਾਂ ਸਪੈਸ਼ਲ ਲਵਾਇਆ ਨਿਕਲ। ਜਿਹੜੀ ਆਹ ਬੀਡਿੰਗ ਹੁੰਦੀ ਹੈ ਇਹ ਮੀਟਰ ਦੀ ਇੱਦਾਂ ਆਉਂਦੀ ਨਹੀਂ ਹੈਗੀ, ਇਹ ਆਪਾਂ ਕਰਵਾਈ ਹੈ, ਇਹਨੂੰ ਖੋਲ੍ਹ ਕੇ ਸਪੈਸ਼ਲ ਕਰਵਾਈ ਹੈ, ਕਿਉਂਕਿ ਆਹ ਚੀਜ਼ਾਂ ਦੇਖੋ, ਇਹ ਚੀਜ਼ਾਂ ਤੁਹਾਨੂੰ ਬਹੁਤ ਘੱਟ ਦੇਖਣ ਨੂੰ ਮਿਲਣਗੀਆਂ। ਇਹਦੀ ਆਹ ਦੇਖੋ ਜੀ ਕਿੰਨੇ ਘੈਂਟ ਗੱਲਬਾਤ ਬਣਦੀ ਹੈ। ਜਿਹੜੀ ਤੇ ਕੰਗਣੀ ਹੈ ਉਹ ਵੀ ਆਪਾਂ ਸਪੈਸ਼ਲ ਖੋਲ੍ਹ ਕੇ ਨਿਕਲ ਕਰਵਾ ਕੇ ਫੇਰ ਲਾਈ ਹੈ। ਲੈ ਵੀ ਆਹ ਦੇਖੋ, ਆਹ ਚੀਜ਼ਾਂ ਜਿਹੜੀ ਛੋਟੇ ਛੋਟੀਆਂ ਹੁੰਦੀਆਂ ਨੇ, ਕਿਉਂਕਿ ਚੀਜ਼ਾਂ ਦੇਖਣ ਨੂੰ ਤਾਂ ਬਹੁਤ ਛੋਟੀਆਂ ਹੁੰਦੀਆਂ ਨੇ, ਪਰ ਇਹਨਾਂ ਨਾਲ ਲੁੱਕ ਜਿਹੜੀ ਹੁੰਦੀ ਹੈ ਉਹ ਅਲੱਗ ਜਿਹੀ ਬਣ ਜਾਂਦੀ ਹੈ ਬਈ, ਇਹਨਾਂ ਨਾਲ ਲੁੱਕ ਅਲੱਗ ਜਿਹੀ ਬਣ ਜਾਂਦੀ ਹੈ। ਇਹ ਇੱਕ ਸਕੂਟਰ ਨਹੀਂ ਹੈਗਾ, ਆਪਾਂ ਦੋ ਕੀਤੇ ਨੇ, ਆ ਦੇਖ ਸਕਦੇ ਹੋ ਬਾਈ। ਤੇ ਇਹ ਵੀ ਗੱਡੀ ਆਪਾਂ ਤਿਆਰ ਕੀਤੀ ਹੈ ਤੇ ਇਹਦਾ ਕੰਮ ਹਜੇ ਥੋੜ੍ਹਾ ਜਿਹਾ ਚੱਲ ਰਿਹਾ, ਠੀਕ ਹੈ ਜੀ। ਤੇ ਉਹ ਹਜੇ ਆਪਣੇ ਲਈ ਕੰਪਲੀਟ ਹੈ। ਤੇ ਇੱਧਰ ਹੈਗਾ ਜਿਹੜਾ ਆਪਣਾ ਪਲੈਟੀਨਾ ਮੋਟਰਸਾਈਕਲ, ਇਹਦਾ ਵੀ ਕੰਮ ਚੱਲ ਰਿਹਾ। ਲੈ ਸਕੂਟਰ ਦੋਨੇ Check ਕਰ ਸਕਦੇ ਹੋ। ਦੋਨਾਂ 'ਚ ਤੁਹਾਨੂੰ ਕਿਹੜਾ ਸੋਹਣਾ ਲੱਗਿਆ, ਉਹ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਬਈ। ਜਿਹੜੇ ਵੀਰ ਨੂੰ ਦੋਨਾਂ 'ਚੋਂ ਕਿਹੜਾ ਜ਼ਿਆਦਾ ਸੋਹਣਾ ਲੱਗਿਆ, ਉਹ ਸਾਨੂੰ ਦੱਸਿਓ ਜ਼ਰੂਰ। ਲੈ ਆ ਜਾਓ ਕਰਾਂ। ਲਾਈਟ ਇਹਦੇ ਵਿੱਚ ਵੀ ਸਪੈਸ਼ਲ ਲਾਈ ਆਪਾਂ ਨੇ। ਤੇ ਪੇਂਟ Check ਕਰ ਸਕਦੇ ਹੋ ਬਈ, ਪੇਂਟ ਸ਼ੀਸ਼ੇ ਵਰਗਾ ਪੇਂਟ ਹੈ, ਸ਼ੀਸ਼ੇ ਵਰਗਾ। ਰੈਡੀ ਹੈ ਗੱਡੀ ਸਾਰੀ, ਡਨ ਆ, ਔਨ ਰੋਡ। ਲੈ ਵੀ, ਕਿਉਂਕਿ ਉਹ ਗੱਡੀ ਸਾਰੀ ਕੰਪਲੀਟ ਕਰ ਚੁੱਕੇ ਆ, ਤਾਂ ਕਰਕੇ ਜ਼ਿਆਦਾ ਸੋਹਣਾ ਲੱਗਦਾ। ਇਹ ਹਜੇ ਆਪਣਾ ਜਿਹੜਾ ਸਕੂਟਰ ਹੈ, ਇਹ ਥੋੜ੍ਹਾ ਜਿਹਾ ਧੋਣ ਵਾਲਾ, ਇਸ ਕਰਕੇ। ਆ ਦੇਖੋ ਜੀ, ਇਹਨੂੰ ਆਪਾਂ ਸਾਰਾ ਰੈਡੀ ਕਰ ਚੁੱਕੇ ਹਾਂ, ਟੈਸਟਿੰਗ ਵਗੈਰਾ ਕੀਤੀ ਹੋਈ ਹੈ, ਸਾਈਡ ਤੇ ਲਾਈ ਪਈ ਹੈ ਗੱਡੀ ਓਕੇ ਕਰਕੇ। ਤੇ ਅੱਜ ਇਹਨੂੰ ਟੈਸਟਿੰਗ ਕਰਾਂਗੇ, ਪੂਰੀ ਕੱਢਾਂਗੇ ਗਰਦ ਇਹਦੀ, ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਵੀ ਕਿਵੇਂ ਅਸੀਂ ਟੈਸਟਿੰਗ ਕਰਦੇ ਹਾਂ, ਕਿਵੇਂ ਅੱਗ ਕੱਢਦੇ ਇਹਨਾਂ ਦੀ, ਪੂਰੀਆਂ ਛਾਲਾਂ ਛੂਲਾਂ ਮਰਵਾ ਕੇ ਓਕੇ Check ਕਰਦੇ ਹਾਂ। ਜਿਵੇਂ ਕਿ ਤੁਸੀਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦੇਖਿਆ ਆਪਣੇ ਸਿਟੀ ਡੌਨ ਮੋਟਰਸਾਈਕਲ ਦੀ ਆਪਾਂ ਕਿਵੇਂ ਟੈਸਟਿੰਗ ਟਰਾਈ ਕਰੀ ਤੀ। ਲਓ ਜੀ, ਲੈ ਵੀ ਕਰੋ ਵੀਡੀਓ ਨੂੰ ਸ਼ੇਅਰ। ਜਿਹੜੇ ਜਿਹੜੇ ਵੀਰਾਂ ਨੇ ਚੇਤਕ ਚਲਾਏ ਨਾ, ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਬਈ। ਅੱਜ Check ਕਰਾਂਗੇ ਵੀ ਕਿਹੜੇ ਕਿਹੜੇ ਬਾਈ ਚੇਤਕ ਹਜੇ ਵੀ ਚਲਾਏ ਹੋਏ ਨੇ, ਕਿਉਂਕਿ ਬਹੁਤ ਘੱਟ ਮਿਲਦੇ ਨੇ ਹਜੇ ਚੇਤਕ, ਅੱਧਿਆਂ ਬੰਦਿਆਂ ਦਾ ਚਲਾਏ ਨਹੀਂ ਹੋਣੇ, ਜਿਹੜੇ ਪੁਰਾਣੇ ਨੇ ਬੰਦੇ ਉਹੀ ਚਲਾਉਂਦੇ ਨੇ ਬਾਈ।